ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਨਾਰਾਇਣ ਨਰਪਤ ਨਮਸਕਾਰ, ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਨੀ ਮਾਂ ਗੁਜਰੀ ਦੇ ਪੋਤਿਆਂ ਦਾ, ਮਾਂ ਗੁਜਰੀ ਦੇ ਪੋਤਿਆਂ ਦਾ,
ਦੇ ਪੋਤਿਆਂ ਦਾ, ਮਾਂ ਗੁਜਰੀ ਦੇ ਪੋਤਿਆਂ ਦਾ, ਮਾਂ ਗੁਜਰੀ ਦੇ,
ਮਾਤਾ ਗੁਜਰੀ ਦੇ ਪੋਤਿਆਂ ਦਾ, ਮਾਂ ਗੁਜਰੀ ਦੇ ਪੋਤਿਆਂ ਦਾ,
ਗੁਜਰੀ ਦੇ ਪੋਤਿਆਂ ਦਾ, ਮਾਂ ਗੁਜਰੀ ਦੇ, ਮਾਂ ਗੁਜਰੀ ਦੇ ਪੋਤਿਆਂ ਦਾ, ਮਾਂ ਗੁਜਰੀ ਦੇ।
ਕੋਈ ਦੇਣ ਨਹੀਂ ਦੇ ਸਕਦਾ, ਕੋਈ ਦੇਣ ਨਹੀਂ ਦੇ ਸਕਦਾ ਜੀ ਮਾਂ ਗੁਜਰੀ ਦੇ, ਮਾਤਾ ਗੁਜਰੀ ਦੇ ਪੋਤਿਆਂ ਦਾ।
ਦੇਣ ਨਹੀਂ ਦੇ ਸਕਦਾ ਮਾਂ ਗੁਜਰੀ ਦੇ, ਮਾਂ ਗੁਜਰੀ ਦੇ ਪੋਤਿਆਂ ਦਾ।
ਕੋਈ ਦੇਣ ਨਹੀਂ ਦੇ
ਸਕਦਾ ਮਾਂ ਗੁਜਰੀ ਦੇ ਪੋਤਿਆਂ ਦਾ, ਮਾਤਾ ਜੀ ਤੇਰੇ ਪੋਤਿਆਂ ਦਾ।
ਸਿਰ ਝੁਕਾ ਕੇ ਆਦਰ ਕਰਾਂ ਮੈਂ, ਸਿਰ ਝੁਕਾ ਕੇ ਆਦਰ ਕਰਾਂ।
ਝੁਕਾ ਕੇ ਆਦਰ ਕਰਾਂ, ਸੀਸ ਝੁਕਾ ਕੇ ਆਦਰ, ਸੀਸ ਝੁਕਾ ਕੇ ਆਦਰ ਕਰਾਂ, ਸੀਸ ਝੁਕਾ ਕੇ ਆਦਰ ਕਰਾਂ।
ਨੀਹਾਂ ਵਿੱਚ ਖਲੋਤਿਆਂ ਦਾ, ਨੀਹਾਂ ਵਿੱਚ ਖਲੋਤਿਆਂ ਦਾ,
ਨੀਹਾਂ ਵਿੱਚ ਖਲੋਤਿਆਂ ਦਾ, ਨੀਹਾਂ ਵਿੱਚ ਖਲੋਤਿਆਂ, ਨੀਹਾਂ ਵਿੱਚ ਖਲੋਤਿਆਂ ਦਾ, ਨੀਹਾਂ ਵਿੱਚ ਖਲੋਤਿਆਂ।
ਸੀਸ ਝੁਕਾ ਕੇ ਆਦਰ ਕਰਾਂ ਮੈਂ, ਸੀਸ ਝੁਕਾ ਕੇ ਆਦਰ ਕਰਾਂ,
ਸੀਸ ਝੁਕਾ ਕੇ ਆਦਰ ਕਰਾਂ ਮੈਂ, ਸੀਸ ਝੁਕਾ ਕੇ ਆਦਰ, ਸੀਸ ਝੁਕਾ ਕੇ ਆਦਰ ਕਰਾਂ ਮੈਂ, ਸੀਸ ਝੁਕਾ ਕੇ।
ਨੀਹਾਂ ਵਿੱਚ ਖਲੋਤਿਆਂ ਦਾ ਜੀ, ਨੀਹਾਂ ਵਿੱਚ ਖਲੋਤਿਆਂ ਦਾ,
ਨੀਹਾਂ ਵਿੱਚ ਖਲੋਤਿਆਂ ਦਾ, ਨੀਹਾਂ ਵਿੱਚ ਖਲੋਤਿਆਂ ਦਾ, ਨੀਹਾਂ ਵਿੱਚ ਖਲੋਤਿਆਂ, ਨੀਹਾਂ ਵਿੱਚ ਖਲੋਤਿਆਂ ਦਾ।
ਮਾਂ ਗੁਜਰੀ ਦੇ ਪੋਤਿਆਂ ਦਾ, ਮਾਤਾ ਗੁਜਰੀ ਦੇ ਪੋਤਿਆਂ ਦਾ।
ਮਾਤਾ ਗੁਜਰੀ ਦੇ ਪੋਤਿਆਂ ਦਾ, ਮਾਤਾ ਗੁਜਰੀ ਦੇ ਪੋਤਿਆਂ ਦਾ, ਮਾਤਾ ਗੁਜਰੀ ਦੇ, ਮਾਤਾ ਗੁਜਰੀ ਦੇ।
ਇਹ ਜੱਗ ਨੀ ਦੇਣ ਦੇ ਸਕਦਾ, ਕੋਈ ਕਰਜ਼ ਨਹੀਂ ਦੇ ਸਕਦਾ ਜੀ। ਮਾਂ ਗੁਜਰੀ ਦੇ, ਮਾਤਾ ਗੁਜਰੀ ਦੇ ਪੋਤਿਆਂ ਦਾ
ਇਹ ਜੱਗ ਨਹੀਂ ਦੇ ਸਕਦਾ ਗੁਜਰੀ ਦੇ ਪੋਤਿਆਂ ਦਾ, ਮਾਤਾ ਜੀ ਤੇਰੇ ਕੋਈ ਦੇਣ ਨਹੀਂ ਦੇ ਸਕਦਾ। ਮਾਂ ਗੁਜਰੀ ਦੇ ਪੋਤਿਆਂ ਦਾ, ਮਾਂ ਜੀ ਤੇਰੇ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ, ਧੰਨ ਧੰਨ ਬਾਬਾ,
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ,
ਮਾਤਾ ਜੀ ਤੇਰੇ ਪੋਤਿਆਂ ਦਾ, ਮਾਤਾ ਜੀ ਤੇਰੇ ਮਾਤਾ ਜੀ ਤੇਰੇ ਪੋਤਿਆਂ ਦਾ, ਮਾਤਾ ਜੀ ਤੇਰੇ, ਮਾਤਾ ਜੀ ਤੇਰੇ। ਕੋਈ ਦੇਣ ਨਹੀਂ ਦੇ ਸਕਦਾ ਜੀ, ਕੋਈ ਨਹੀਂ ਦੇ ਸਕਦਾ ਮਾਤਾ ਜੀ ਤੇਰੇ ਪੋਤਿਆਂ ਦਾ, ਮਾਤਾ ਜੀ ਤੇਰੇ ਪੋਤਿਆਂ ਦਾ। ਕੋਈ ਦੇਣ ਨਹੀਂ ਦੇ ਸਕਦਾ ਮਾਤਾ ਜੀ ਤੇਰੇ ਲਾਲਾਂ ਦਾ, ਮਾਤਾ ਜੀ ਤੇਰੇ। ਕੋਈ ਦੇਣ ਨਹੀਂ ਦੇ ਸਕਦਾ ਮਾਤਾ ਜੀ ਤੇਰੇ ਪੋਤਿਆਂ ਦਾ, ਮਾਤਾ ਜੀ ਤੇਰੇ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਨਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਉਹਨਾਂ ਨੂੰ ਆਓ ਯਾਦ ਕਰੀਏ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਉਹਨਾਂ ਨੂੰ ਆਓ ਯਾਦ ਕਰੀਏ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਆਜੋ ਉਹਨਾਂ ਨੂੰ ਯਾਦ ਕਰੀਏ। ਜਿੰਦੜੀ ਧਰਮ ਤੋਂ ਵਾਰੀ, ਆਜੋ ਉਹਨਾਂ ਨੂੰ ਯਾਦ। ਜਿੰਦੜੀ ਧਰਮ ਤੋਂ ਵਾਰੀ, ਉਹਨਾਂ ਨੂੰ ਆਓ ਯਾਦ ਕਰੀਏ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਆਜੋ ਉਹਨਾਂ ਨੂੰ ਯਾਦ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਧਰਮ ਤੋਂ ਵਾਰੀ, ਉਹਨਾਂ ਨੂੰ ਯਾਦ ਕਰੀਏ। ਜਿੰਦੜੀ ਧਰਮ ਤੋਂ ਵਾਰੀ, ਉਹਨਾਂ ਨੂੰ ਯਾਦ ਕਰੀਏ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਉਹਨਾਂ ਨੂੰ ਆਓ ਯਾਦ ਕਰੀਏ।
ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ,
ਉਹਨਾਂ ਨੂੰ ਆਓ ਯਾਦ, ਉਹਨਾਂ ਨੂੰ ਆਓ ਜੀ ਸੰਗਤ ਯਾਦ ਕਰੀਏ। ਉਹਨਾਂ ਨੂੰ ਆਓ ਜੀ ਸੰਗਤ ਯਾਦ ਕਰੀਏ।
ਉਹਨਾਂ ਨੂੰ ਆਓ ਜੀ ਯਾਦ ਕਰੀਏ। ਉਹਨਾਂ ਨੂੰ ਆਓ ਜੀ, ਉਹਨਾਂ ਨੂੰ ਆਓ ਜੀ ਯਾਦ ਕਰੀਏ। ਉਹਨਾਂ ਨੂੰ ਆਓ ਯਾਦ ਕਰੀਏ।
ਉਹਨਾਂ ਨੂੰ ਆਓ ਜੀ ਸੰਗਤ ਯਾਦ ਕਰੀਏ। ਉਹਨਾਂ ਨੂੰ ਆਓ ਜੀ ਸੰਗਤ ਯਾਦ ਕਰੀਏ।
ਉਹਨਾਂ ਨੂੰ ਆਓ ਜੀ ਸੰਗਤ ਯਾਦ ਕਰੀਏ। ਉਹਨਾਂ ਨੂੰ ਆਓ ਯਾਦ ਕਰੀਏ।
ਉਹਨਾਂ ਨੂੰ ਆਓ ਜੀ ਯਾਦ ਕਰੀਏ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਧਰਮ ਤੋਂ ਵਾਰੀ, ਉਹਨਾਂ ਨੂੰ ਆਓ ਯਾਦ ਕਰੀਏ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਉਹਨਾਂ ਨੂੰ ਆਓ ਯਾਦ ਕਰੀਏ।
ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਉਹਨਾਂ ਨੂੰ ਆਓ ਯਾਦ ਕਰੀਏ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਉਹਨਾਂ ਨੂੰ ਆਓ ਯਾਦ। ਧਰਮ ਤੋਂ ਵਾਰੀ, ਉਹਨਾਂ ਨੂੰ ਆਓ ਯਾਦ। ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ, ਉਹਨਾਂ ਨੂੰ ਆਓ ਯਾਦ ਕਰੀਏ।
ਜਿੰਦ ਲਾਈ ਸੀ ਧਰਮ ਦੇ ਲੇਖੇ, ਐਵੇਂ ਨੀ ਯਾਦ ਕਰ।
ਜਿੰਦ ਲਾਈ ਸੀ ਧਰਮ ਦੇ ਲੇਖੇ ਜੀ, ਐਵੇਂ ਨੀ ਜਹਾਨ ਪੂਜਦਾ। ਧਰਮ ਦੇ ਲੇਖੇ ਐਵੇਂ ਨੀ ਜੱਗ ਪੂਜਦਾ। ਜਿੰਦ ਲਾਈ ਸੀ ਧਰਮ ਦੇ ਐਵੇਂ ਨੀ ਸਾਰਾ ਜੱਗ ਪੂਜਦਾ। ਲੇਖੇ ਐਵੇਂ ਨੀ ਸਾਰਾ ਜੱਗ ਪੂਜ। ਜਿੰਦ ਲਾਈ ਸੀ ਧਰਮ ਦੇ ਲੇਖੇ, ਐਵੇਂ ਨੀ ਸਾਰਾ ਜੱਗ ਪੂਜ। ਐਵੇਂ ਨੀ ਸਾਰਾ ਜੀ ਜੱਗ ਪੂਜਦਾ, ਐਵੇਂ ਨੀ ਸਾਰਾ ਜੀ ਜੱਗ ਪੂਜਦਾ, ਐਵੇਂ ਨੀ ਸਾਰਾ ਜੀ ਜੱਗ ਪੂਜਦਾ, ਐਵੇਂ ਨੀ ਸਾਰਾ ਜੱਗ ਪੂਜਦਾ, ਐਵੇਂ ਨੀ ਸਾਰਾ ਜੀ ਜੱਗ ਪੂਜਦਾ, ਐਵੇਂ ਨੀ ਸਾਰਾ ਜੱਗ, ਐਵੇਂ ਨੀ ਸਾਰਾ ਜੀ ਜੱਗ ਪੂਜਦਾ, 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 ਐਵੇਂ ਨੀ। ਜਿੰਦ ਲਾਈ ਸੀ ਧਰਮ ਦੇ ਲੇਖੇ, ਧਰਮ ਦੇ ਲੇਖੇ ਜੀ, ਧਰਮ ਦੇ, ਐਵੇਂ ਨੀ ਜਹਾਨ ਪੂਜਦਾ। ਲਾਈ ਸੀ ਧਰਮ ਦੇ ਲੇਖੇ, ਐਵੇਂ ਨੀ ਜਹਾਨ ਪੂਜਦਾ। ਜਿੰਦ ਲਾਈ ਸੀ ਧਰਮ ਦੇ ਲੇਖੇ, ਐਵੇਂ ਨੀ ਸਾਰਾ ਜੱਗ। ਜਿੰਦ ਲਾਈ ਦੇ ਲੇਖੇ, ਐਵੇਂ ਨੀ ਸਾਰਾ ਜੱਗ। ਲਾਈ ਧਰਮ ਦੇ ਲੇਖੇ, ਜਿੰਦ ਲਾਈ ਸੀ ਧਰਮ ਦੇ ਲੇਖੇ, ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ। ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਹਰ ਸਾਲ ਦੀ ਤਰ੍ਹਾਂ ਪਿੰਡਾਂ, ਸ਼ਹਿਰਾਂ, ਨਗਰਾਂ ਵਿੱਚ ਦੀ ਹੁੰਦਾ ਹੋਇਆ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਆਲੋਅਰਖ, ਜਿੱਥੇ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਬਾਬਾ ਟੋਡਰ ਮੱਲ ਜੀਆਂ ਨੇ ਜੋ ਸੰਸਕਾਰ ਦੀ ਸੇਵਾ ਕੀਤੀ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਵਿਖੇ।
ਲੱਗੇ ਨਹੀਂ ਹੈਗੇ।
ਉਪਰੰਤ ਜੋ ਸਾਹਿਬਜ਼ਾਦਿਆਂ ਦੇ ਆਸਤ ਫੁੱਲ ਮਾਤਾ ਗੁਜਰ ਕੌਰ ਜੀਆਂ ਦੇ ਭਾਈ ਜੋਧ ਸਿੰਘ ਜੀਆਂ ਨੂੰ ਦੇ ਕਰਕੇ ਆਪਣੇ ਪਿੰਡ ਕਾਕੜੇ ਭੇਜਣਾ ਕੀਤਾ। ਸੋ ਭਾਈ ਜੋਧ ਸਿੰਘ ਜੀ ਜੋ ਆਸਤ ਫੁੱਲ ਸਾਹਿਬਜ਼ਾਦਿਆਂ ਦੇ, ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀਆਂ ਦੇ ਲੈ ਕਰਕੇ ਨਗਰ ਆਲੋਅਰਖ ਗੁਰਦੁਆਰਾ ਮੰਜੀ ਸਾਹਿਬ ਵਿਖੇ ਪਹੁੰਚੇ। ਤਾਂ ਕਰਕੇ ਭਾਈ ਇਹ ਜੋ ਨਗਰ ਕੀਰਤਨ ਹੈ ਹਰ ਸਾਲ, ਜਿਹਦੇ ਵਿੱਚ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੋਣੀ, ਗੁਰਦੁਆਰਾ ਸੰਤ ਆਸ਼ਰਮ ਨਰਾਇਣਸਰ ਮੋਹਾਲੀ, ਨੇੜੇ ਭਾਈ ਕੀਆਂ ਬਾਗੜੀਆਂ, ਸੋ ਮਹਾਂਪੁਰਖਾਂ ਦਾ ਬੜਾ ਸਹਿਯੋਗ, ਬੜੀ ਕਿਰਪਾ। ਸੰਪਰਦਾ ਦੇ ਮੁਖੀ ਸੰਤ ਬਾਬਾ ਰਣਜੀਤ ਸਿੰਘ ਜੀ ਤਪਾ ਦਰਾਜ ਮੋਹਾਲੀ ਵਾਲੇ ਮਹਾਂਪੁਰਖ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਹਨ। ਹੋਰ ਵੀ ਬੇਅੰਤ ਮਹਾਂਪੁਰਸ਼, ਰੱਬ ਰੰਗੀਆਂ ਰੂਹਾਂ, ਸਰਬੱਤ ਸੰਗਤਾਂ ਭਾਈ ਨਾਲ ਨਾਲ ਆਪਣੇ ਇਤਿਹਾਸ ਬਾਰੇ ਬੇਨਤੀ ਕਰਾਂਗੇ ਭਾਈ ਜੋ ਸੇਵਾਦਾਰ ਸੰਗਤਾਂ ਨੂੰ ਜਿਸ ਤਰ੍ਹਾਂ ਡਿਸਪਲਨ ਦੇ ਵਿੱਚ ਭਾਈ ਰਹਿ ਕਰਕੇ ਬੜੀ ਸ਼ਰਧਾ ਭਾਵਨਾ ਦੇ ਨਾਲ ਆਪਾਂ ਨੇ ਇਹ ਸੇਵਾ ਕਰਨੀ ਹੈ। ਸੋ ਕਿਸੇ ਨੇ ਵੀ ਅੱਗੇ ਲੰਘਣ ਦੀ ਸੋ ਕਿਰਪਾ ਕਰਨੀ ਭਾਈ, ਕੋਈ ਧੱਕਾ ਨਾ ਕਰੇ, ਪਿਆਰ ਸਤਿਕਾਰ ਨਾਲ ਭਾਈ ਨਗਰ ਕੀਰਤਨ ਦੀ ਰੌਣਕ ਵਧਾਓ। ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਈਏ, ਜਿਨ੍ਹਾਂ ਨੇ ਬੜੀ ਲਾਮਿਸਾਲ ਕੁਰਬਾਨੀ, ਜਿਸ ਦਾ ਕਿਸੇ ਹੋਰ ਧਰਮ ਦੇ ਵਿੱਚ, ਕਿਸੇ ਵੀ ਦੁਨੀਆ ਦੇ ਇਤਿਹਾਸ ਵਿੱਚ ਹੋਰ ਜ਼ਿਕਰ ਨਹੀਂ ਮਿਲਦਾ ਵੀ 7 ਤੇ 9 ਸਾਲ ਦੇ ਸਾਹਿਬਜ਼ਾਦਿਆਂ ਨੇ ਨਿੱਕੇ ਬਾਬੇ ਵੱਡੇ ਸਾਕੇ ਜਿਨ੍ਹਾਂ ਨੇ ਕੀਤੇ। ਸੋ ਸਿੱਖਿਆ ਸੀ ਧੰਨ ਧੰਨ ਮਾਤਾ ਗੁਜਰ ਕੌਰ ਜੀਆਂ ਦੀ, ਜਿਨ੍ਹਾਂ ਨੇ ਆਪਣੇ ਪੋਤਰਿਆਂ ਨੂੰ ਧਰਮ ਦੇ ਉੱਤੇ ਕੁਰਬਾਨ ਹੋਣ ਲਈ ਪ੍ਰੇਰਿਤ ਕੀਤਾ। ਸੋ ਇਸੇ ਕਰਕੇ ਅੱਜ ਦੁਨੀਆ ਭਰ ਦੇ ਵਿੱਚ, ਵਿਸ਼ਵ ਵਿੱਚ ਜਿੱਥੇ ਜਿੱਥੇ ਗੁਰੂ ਕੇ ਪਿਆਰੀਆਂ ਸਿੱਖ ਸੰਗਤਾਂ ਬੈਠੀਆਂ ਹਨ, ਸ਼ਰਧਾ ਭਾਵਨਾ ਦੇ ਨਾਲ ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੁੰਦੀਆਂ ਹਨ। ਸੇਵਾਦਾਰਾਂ ਦੀ ਭਾਈ ਗੱਲ ਮੰਨੀ ਜਾਵੇ, ਬੇਨਤੀ ਕਰਾਂਗੇ ਲਾਈਨ ਦੇ ਵਿੱਚ ਲੱਗ ਕੇ ਕੋਈ ਧੱਕਾ ਨਾ ਕਰੇ। ਸੋ ਇਹ ਬੇਨਤੀ ਪਹਿਲਾਂ ਵੀ ਕੀਤੀ ਗਈ ਆ। ਸੋ ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਸਤਿਗੁਰਾਂ ਦਾ, ਸਾਹਿਬਜ਼ਾਦਿਆਂ ਦਾ ਇਤਿਹਾਸ ਵੀ ਸਰਵਣ ਕਰੀਏ, ਆਪਣੀਆਂ ਹਾਜ਼ਰੀਆਂ ਲਵਾਈਏ, ਗੁਰੂ ਚਰਨਾਂ ਦਾ ਧਿਆਨ ਧਰ ਕੇ ਸਿਮਰਨ ਕਰਦਿਆਂ ਹੋਇਆਂ ਭਾਈ, ਕਿਉਂਕਿ ਸਾਡਾ ਜੀਵਨ ਤੇ ਸਵਾਸ ਸਾਡੇ ਸਫਲੇ ਹੋਣ। ਆਓ ਭਾਈ, ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨਾ ਕਰੀਏ ਜਿਨ੍ਹਾਂ ਨੇ ਸਾਡੇ ਲਈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣਾ ਉਜਾੜ ਕਰਕੇ ਸਾਡੇ ਲਈ ਪੰਥ ਦੀਆਂ ਸੁੱਖਾਂ ਮੰਗਣੀਆਂ ਕੀਤੀਆਂ ਸਤਿਗੁਰਾਂ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਾਬਤ ਅੱਲਾ ਯਾਰ ਖਾਂ ਜੋਗੀ ਨੇ ਲਿਖਣਾ ਕੀਤਾ ਹੈ। ਉਹ ਆਖਦਾ, ਕਹਿੰਦੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਉਸਤਤ ਵਡਿਆਈ ਕਰਨ ਲਈ ਮੇਰੇ ਕੋਲ ਸ਼ਬਦ ਨਹੀਂ। ਮੈਂ ਕਿਸ ਜ਼ੁਬਾਨ ਨਾਲ, ਰਸਨਾ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਉਸਤਤ ਵਡਿਆਈ, ਉਹਦੇ ਪਰਉਪਕਾਰਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਖੁਦਾ ਕੀ ਸੌਗੰਧ, ਨਾਨਕ ਕੀ ਕਸਮ, ਜਿਤਨੀ ਵੀ ਹੋ ਗੁਰੂ ਗੋਬਿੰਦ ਸਿੰਘ ਕੀ ਤਾਰੀਫ ਉਹ ਹੈ ਕਮ। ਜਿੰਨੀ ਵੀ ਵਡਿਆਈ ਕਰੀਏ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਭਾਈ, ਉਹ ਥੋੜ੍ਹੀ ਹੈ, ਉਹਦਾ ਕੋਈ ਅੰਤ ਨਹੀਂ ਗੁਰਮੁਖੋ। ਦੇਣਾ ਕੌਣ ਦੇਊਗਾ ਤੇਰਾ ਪੁੱਤਰਾਂ ਦੇ ਦਾਨੀਆਂ ਗੁਰਾ, ਦੇਣਾ ਕੌਣ ਦੇਊਗਾ ਜੀ ਤੇਰਾ ਪੁੱਤਰਾਂ ਦੇ ਦਾਨੀਆਂ ਗੁਰਾ।
ਦੇਣਾ ਕੌਣ ਦੇਊਗਾ ਜੀ ਤੇਰਾ ਪੁੱਤਰਾਂ ਦੇ ਦਾਨੀਆਂ ਦੇਣਾ ਕੌਣ ਦੇਊਗਾ ਜੀ ਤੇਰਾ, ਪੁੱਤਰਾਂ ਦੇ ਦਾਨੀ। ਕੌਣ ਦੇਊਗਾ ਜੀ ਤੇਰਾ, ਪੁੱਤਰਾਂ ਦੇ ਦਾਨੀ। ਦੇਣਾ ਕੌਣ ਦੇਊਗਾ ਜੀ ਤੇਰਾ, ਪੁੱਤਰਾਂ ਦੇ ਦਾਨੀ। ਪੁੱਤਰਾਂ ਦੇ ਜੀ ਦਾਨੀਆਂ ਗੁਰਾ, ਪੁੱਤਰਾਂ ਦੇ ਜੀ ਦਾਨੀਆਂ ਗੁਰਾ, ਪੁੱਤਰਾਂ ਦੇ ਜੀ ਦਾਨੀਆਂ, ਪੁੱਤਰਾਂ ਦੇ ਜੀ ਦਾਨੀਆਂ ਗੁਰਾ, ਪੁੱਤਰਾਂ ਦੇ ਜੀ, ਪੁੱਤਰਾਂ ਦੇ ਜੀ ਦਾਨੀਆਂ। ਦੇਣਾ ਕੌਣ ਦੇਊਗਾ ਤੇਰਾ ਜੀ, ਪੁੱਤਰਾਂ ਦੇ ਦਾਨੀਆਂ ਗੁਰਾ। ਦੇਣਾ ਕੌਣ ਦੇਊਗਾ ਜੀ ਤੇਰਾ, ਪੁੱਤਰਾਂ ਦੇ ਦਾਨੀਆਂ ਗੁਰਾ। ਦੇਊਗਾ ਜੀ ਤੇਰਾ, ਪੁੱਤਰਾਂ ਦੇ ਦਾਨੀ। ਦੇਊਗਾ ਜੀ ਤੇਰਾ, ਪੁੱਤਰਾਂ ਦੇ ਦਾਨੀ। ਕੌਣ ਦੇਊਗਾ ਜੀ ਤੇਰਾ, ਪੁੱਤਰਾਂ ਦੇ ਦਾਨੀਆਂ ਗੁਰਾ। ਪੁੱਤਰਾਂ ਦੇ ਦਾਨੀਆਂ।
ਕਲਗੀਆਂ ਵਾਲਿਆ, ਤੇਰੀਆਂ ਕੁਰਬਾਨੀਆਂ ਦਾ ਇਹ ਜੱਗ ਨਹੀਂ।